ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਮੈਡੀਕਲ ਭਰਤੀ ਦਾ ਆਪਾਂ ਨੋਟੀਫਿਕੇਸ਼ਨ ਲੈ ਕੇ ਆਏ ਹਾਂ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਨੌਕਰੀਆਂ ਦੇ ਸੰਬੰਧ ਵਿੱਚ, ਉਹਨਾਂ ਦੇ ਸੰਬੰਧ ਵਿੱਚ ਕੋਈ ਵੀ ਅਪਡੇਟ ਹੋਊਗਾ, ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਹੂਗਾ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਏਮਜ਼ ਬਠਿੰਡਾ ਵੱਲੋਂ ਅੱਜ ਦਾ ਨੋਟੀਫਿਕੇਸ਼ਨ ਜਾਰੀ ਹੋਇਆ। ਤਾਂ ਸਿੱਧੀ ਇੰਟਰਵਿਊ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ ਤੇ ਓਪਨਿੰਗ ਡੇਟ ਇਹਨਾਂ ਵੱਲੋਂ ਲਿਖੀ ਗਈ ਹੈ ਇੱਕ ਜੂਨ ਦੋ ਹਜ਼ਾਰ ਚੌਵੀ ਪੋਸਟਾਂ ਦੇ ਲਈ। ਡੇਟ ਆਫ ਇੰਟਰਵਿਊ ਇਹਨਾਂ ਵੱਲੋਂ ਇੱਕ ਜੁਲਾਈ ਦੋ ਹਜ਼ਾਰ ਚੌਵੀ ਰੱਖੀ ਗਈ ਹੈ ਜੀ। ਗਿਆਰਾਂ ਵਜੇ ਸਵੇਰੇ ਤੁਸੀਂ ਇੰਟਰਵਿਊ ਦੇ ਸਕਦੇ ਹੋ ਜਾ ਕੇ ਉੱਥੇ। ਰਿਪੋਰਟਿੰਗ ਟਾਈਮ ਕੈਂਡੀਡੇਟਸ ਦਾ ਇਹਨਾਂ ਵੱਲੋਂ ਲਿਖਿਆ ਗਿਆ ਨੌਂ ਵਜੇ ਤੋਂ ਦਸ ਵਜੇ ਤੱਕ ਹੈ ਜੀ ਇੱਕ ਜੁਲਾਈ ਨੂੰ। ਤੇ ਵੈਨਿਊ ਰਹਿਣ ਵਾਲਾ ਜੀ New Admin Block, Medical College Building, AIIMS Bathinda ਵਿਖੇ। ਤੇ ਅਪਲਾਈ ਕਰਨ ਦਾ ਤਰੀਕਾ ਬਹੁਤ ਸੌਖਾ ਹੈ ਜੀ। ਗੂਗਲ ਫਾਰਮ ਲਿੰਕ ਇਹਨਾਂ ਵੱਲੋਂ ਦਿੱਤਾ ਹੋਇਆ। ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਅਪਲਾਈ ਕਰ ਸਕਦੇ ਹੋ ਪੋਸਟਾਂ ਦੇ ਲਈ ਤੇ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਫਾਰਮ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਤੁਸੀਂ ਉੱਥੋਂ ਇਹ ਫਾਰਮ ਦਾ ਲਿੰਕ ਲੈ ਸਕਦੇ ਹੋ। ਇਹਨਾਂ ਦੀ ਡਾਇਰੈਕਟ ਵੈਬਸਾਈਟ ਨੂੰ ਵੀ ਲੌਗਇਨ ਕਰ ਸਕਦੇ ਹੋ ਏਮਜ਼ ਬਠਿੰਡਾ ਦੀ ਨੂੰ। ਤਾਂ ਅੱਗੇ ਪੋਸਟਾਂ ਦੀ ਗੱਲ ਕਰ ਲੈਂਦੇ ਜੀ। ਟੈਕਨੀਸ਼ੀਅਨ ਰੇਡੀਓਗ੍ਰਾਫੀ ਗ੍ਰੇਡ ਟੂ, ਇਹ ਪੋਸਟਾਂ ਜਾਰੀ ਹੋਈਆਂ। ਪੰਜ ਪੋਸਟਾਂ ਜੀ, ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਕੰਸੋਲੀਡੇਟਡ ਮੰਥਲੀ ਪੇ ਹੈ ਜੋ ਇਹਨਾਂ ਵੱਲੋਂ ਦਿੱਤੀ ਜਾਣੀ ਹੈ ਤਰਵੰਜਾ ਹਜ਼ਾਰ ਇੱਕ ਸੌ ਰੁਪਇਆ। ਤੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਯੋਗਤਾ ਇਹਨਾਂ ਵੱਲੋਂ ਜੋ ਰੱਖੀ ਗਈ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। B S c honours three years course in radiography, radiotherapy ਕਿਸੇ ਮਾਨਤਾ ਪ੍ਰਾਪਤ ਇੰਸਟੀਟਿਊਸ਼ਨ ਜਾਂ ਯੂਨੀਵਰਸਿਟੀ ਤੁਹਾਡੇ ਕੋਲ ਹੋਣਾ ਚਾਹੀਦਾ, ਜਾਂ ਜਾਂ ਡਿਪਲੋਮਾ ਇਨ ਰੇਡੀਓਗ੍ਰਾਫੀ, ਰੇਡੀਓਥੈਰੇਪੀ ਤੁਹਾਡੇ ਕੋਲ ਹੋਣਾ ਚਾਹੀਦਾ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡੇ ਕੋਲ। ਤੇ ਇਹਨਾਂ ਵੱਲੋਂ ਏਜ ਲਿਮਿਟ ਹੈ ਜੋ ਇੱਕੀ ਤੋਂ ਲੈ ਕੇ ਪੈਂਤੀ ਸਾਲ ਰੱਖੀ ਗਈ ਹੈ ਜੀ ਇਹਨਾਂ ਪੋਸਟਾਂ ਦੇ ਲਈ। ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਏਜ ਲਿਮਿਟ ਦੇ ਵਿੱਚ ਛੋਟ ਵੀ ਰਹਿਣ ਵਾਲੀ ਹੈ। ਜੋ ਹਦਾਇਤਾਂ ਹੁੰਦੀਆਂ ਪੋਸਟਾਂ ਦੇ ਸੰਬੰਧ ਵਿੱਚ ਸਰਕਾਰ ਦੀਆਂ, ਉਹਦੇ ਅਨੁਸਾਰ ਉਮਰ ਸੀਮਾ ਦੇ ਵਿੱਚ ਛੋਟ ਵੀ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੱਕ ਆਨਲਾਈਨ ਲਿੰਕ ਦਿੱਤਾ ਹੈ, ਜਿਹਦੇ ਥਰੂ ਤੁਸੀਂ ਫੀਸ ਹੈ ਭਰਨੀ ਹੈ। ਗੂਗਲ ਫਾਰਮ ਭਰਨ ਤੋਂ ਬਾਅਦ ਜਨਰਲ, O B C, E W S ਦੇ ਲਈ ਇਹਨਾਂ ਵੱਲੋਂ ਗਿਆਰਾਂ ਸੌ ਅੱਸੀ ਰੁਪਏ ਫੀਸ ਰੱਖੀ ਗਈ ਹੈ। ਐਸ ਸੀ ਕੈਟਾਗਰੀ ਦੇ ਲਈ ਪੰਜ ਸੌ ਨੱਬੇ ਰੁਪਏ ਫੀਸ ਰੱਖੀ ਗਈ ਹੈ ਜੀ। ਪਰਸਨਸ ਵਿਦ ਡਿਸੇਬਿਲਿਟੀ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਜੀ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਵੈਬਸਾਈਟ ਦਾ ਲਿੰਕ, ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਉੱਥੋਂ ਲੈ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਏਮਜ਼ ਬਠਿੰਡਾ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।